ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਿੰਟੈਕਸ ਵਾਲੀ ਸਲਵਾਰ ਦੀ ਕਟਿੰਗ ਤੇ ਸਟਿਚਿੰਗ ਦੱਸਾਂਗੇ। ਇਹ ਆਪਾਂ ਜਿਹੜੀ ਸਲਵਾਰ ਹੈ ਜੀ, ਸਟ੍ਰੇਟ ਕੱਟੀ ਹੋਈ ਹੈ, ਠੀਕ ਹੈ ਜੀ। ਜਿਹੜਾ ਇਹਨਾਂ ਦਾ ਪੌਂਚੇ ਦੀ ਚੌੜਾਈ ਹੈਗੀ ਹੈਗੀ, ਉਹ ਇਹਨਾਂ ਦੀ 9 ਇੰਚ ਹੈ, ਠੀਕ ਹੈ ਜੀ। ਜੇ ਆਪਾਂ ਇਹਦੇ 'ਚ ਲੈਸ ਵੀ ਐਡ ਕਰਨੀ ਹੈ ਤਾਂ ਆਪਾਂ ਇੱਕ ਪਿੰਟੈਕਸ ਹੋਰ ਇੱਥੇ ਐਡ ਕਰ ਸਕਦੇ ਹਾਂ। ਜਿਹੜੇ ਆਹ ਵਾਲੇ ਪਿੰਟੈਕਸ ਹੈ, ਇਹ ਆਪਾਂ 3-3 ਇੰਚ ਦੀ ਲੈਂਥ ਤੇ ਰੱਖੇ ਹੋਏ ਆ, ਠੀਕ ਹੈ ਜੀ। ਆ ਦੇਖੋ, 3 ਇੰਚ ਦੀ ਚੌੜਾਈ ਤੇ ਰੱਖੇ ਹੈ, 3 ਇੰਚ ਦੀ ਅਗਲਾ ਪਿੰਟੈਕਸ ਹੈ, ਉਸ ਦਾ 3 ਇੰਚ ਦਾ ਹੀ ਨੈਕਸਟ ਪਿੰਟੈਕਸ ਹੋ ਜਾਊਗਾ ਆਪਣਾ, ਠੀਕ ਹੈ। ਇੱਥੇ ਆਪਾਂ ਲੈਸ ਅਟੈਚ ਕਰਾਂਗੇ ਜੇ ਕਰਨੀ ਹੋਵੇ, ਜੇ ਤੁਸੀਂ ਨਹੀਂ ਕਰਨੀ ਤਾਂ ਉਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਇਹਨਾਂ ਦੀ ਸਲਵਾਰ ਆਪਾਂ ਸਿਰਫ ਪਿੰਟੈਕਸ ਹੀ ਪਾਉਣੀ ਆ ਦੋ। ਇਹ ਆਪਾਂ ਸਟ੍ਰੇਟ ਸਲਵਾਰ ਕਟਿੰਗ ਕੀਤੀ ਹੋਈ ਹੈ, ਵੱਡੇ ਵਰ ਦਾ ਕੱਪੜਾ ਸੀਗਾ। ਇਸ ਤੋਂ ਬਾਅਦ ਆਪਾਂ ਇਸ ਦੇ ਪਿੰਟੈਕਸ ਪਾਉਣੇ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਪਿੰਟੈਕਸ ਪਾਉਣੇ ਹੈਗੇ। ਦੇਖੋ ਜੀ, ਆਪਾਂ ਇਸ 'ਚ ਪਿੰਟੈਕਸ ਪਾਵਾਂਗੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਰੱਖਾਂਗੇ ਇਹਨੂੰ ਇੱਦਾਂ। ਜਿਹੜੇ ਆਪਾਂ ਨਿਸ਼ਾਨ ਲਾਏ ਹੋਏ ਆ, ਉਹਨਾਂ ਦੇ ਉੱਪਰ ਉੱਪਰ ਹੀ ਆਪਾਂ ਇਹ ਪਿੰਟੈਕਸ ਬਣਾਉਣੇ ਆ, ਠੀਕ ਹੈ ਜੀ। ਆਹ ਵਾਲੀ ਲਾਈਨ ਦੇ ਉੱਪਰ ਉੱਪਰ ਹੀ। ਇਸ ਤਰੀਕੇ ਨਾਲ ਇੱਕੋ ਜਿਹੇ ਪਿੰਟੈਕਸ ਬਣਾਉਣੇ ਆ ਸਾਰੇ। ਆ ਦੇਖੋ, ਇਦਾਂ ਹੀ ਅਗਲਾ ਪਿੰਟੈਕਸ ਬਣਾਉਣਾ ਗਾ। ਸਾਰੇ ਪਿੰਟੈਕਸ ਪਾ ਲੈਣੇ ਆਪਾਂ, ਠੀਕ ਹੈ ਜੀ। ਸਾਰੇ ਸਿੱਧੇ ਸਿੱਧੇ ਕੱਪੜਾ ਜਿਹੜਾ ਆ, ਪੁੱਠੀ ਸਾਈਡ ਆਪਣੇ ਕੱਪੜੇ ਦੀ, ਆਹ ਵਾਲੀ ਸਿੱਧੀ ਸਾਈਡ ਹੈ, ਸਿੱਧੀ ਸਾਈਡ ਤੇ ਪਿੰਟੈਕਸ ਬਣਾਉਣੇ ਆ ਆਪਾਂ। ਇਸ ਪਿੰਟੈਕਸ ਨੂੰ ਇਸ ਤਰੀਕੇ ਨਾਲ ਫਿਰ ਪ੍ਰੈਸ ਕਰ ਲਵਾਂਗੇ, ਠੀਕ ਹੈ ਜੀ। ਜਿਹੜੀ ਸਾਈਡ ਆਪਣਾ ਕੱਟ ਲੱਗਿਆ ਹੋਇਆ ਵਿੱਚ ਵਾਲਾ ਸਲਵਾਰ ਦਾ, ਇੱਥੋਂ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਪਿੰਟੈਕਸ ਤਾਂ ਆਪਾਂ ਜਿਹੜੇ ਚਾਰੇ ਬਣਾ ਲਏ, ਠੀਕ ਹੈ। ਹੁਣ ਜਿਹੜੇ ਪਿੰਟੈਕਸ ਹੈ, ਉਹ ਇਸ ਤਰੀਕੇ ਨਾਲ ਇੱਧਰੋਂ ਇੱਧਰ ਨੂੰ, ਇੱਧਰੋਂ ਇਸ ਤਰੀਕੇ ਨਾਲ ਪ੍ਰੈਸ ਕਰਨੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ ਬਾਹਰ ਨੂੰ। ਹੁਣ ਆਪਾਂ ਜਿਹੜੀ ਆਪਾਂ ਆਪਣੀ ਸਲਵਾਰ ਦੀ ਝੋਲੀ ਜੋੜਾਂਗੇ। ਝੋਲੀ ਜੋੜਨ ਵਾਸਤੇ ਆਪਾਂ ਨੂੰ ਜਿਹੜੇ ਪਿੰਟੈਕਸ ਆ, ਉਹ ਆਹਮਣੋ ਸਾਹਮਣੇ ਕਰਨੇ ਪੈਣਗੇ। ਇਸ ਤਰੀਕੇ ਨਾਲ ਕੱਪੜਾ ਉਲਟਾ ਕਰ ਲਵਾਂਗੇ ਐਵੇਂ ਕਰਕੇ। ਇੱਥੋਂ ਆਪਾਂ ਆਪਣੀ ਝੋਲੀ ਜੋੜਾਂਗੇ ਸਲਵਾਰ ਦੀ। ਦੂਸਰੀ ਸਾਈਡ ਤੋਂ ਵੀ ਝੋਲੀ ਜੋੜਾਂਗੇ ਸਲਵਾਰ ਦੀ। ਇਸ ਤਰੀਕੇ ਨਾਲ।
ਆਪਣੀ ਜਿਹੜੀ ਸਲਵਾਰ ਦੀ ਬੈਲਟ ਆ ਉਹ 24.5 ਇੰਚ, ਠੀਕ ਹੈ ਜੀ, 24 ਵੀ ਕਰ ਸਕਦੇ ਹਾਂ ਆਪਾਂ ਸਾਡੇ। ਦੇਖੋ, ਇਸ ਤਰੀਕੇ ਨਾਲ ਆਪਣੀ ਜਿਹੜੀ ਸਲਵਾਰ ਆ ਉਹ ਰੈਡੀ ਹੋ ਗਈ, ਠੀਕ ਹੈ ਜੀ। ਆਹ ਆਪਣਾ ਝੋਲੀ ਵਾਲਾ ਪਾਸਾ ਹੈਗਾ, ਆਹ ਵਾਲਾ ਆਪਣਾ ਜਿਹੜਾ ਸਲਵਾਰ ਦੇ ਪੌਂਚੇ ਦੀ ਜਿਹੜੀ ਵਿਚਾਲੇ ਦੀ ਸੀਨ ਆਊਗੀ ਉਹ ਵਾਲੀ ਹੈ। ਇੱਥੇ ਆਪਾਂ ਦੇਖੋ ਜਿਹੜੇ ਪਿੰਟੈਕਸ ਪਾਏ ਆ, ਆਹ 3 ਇੰਚ ਦਾ ਪਿੰਟੈਕਸ ਹੈ, ਠੀਕ ਹੈ ਜੀ, 3 ਇੰਚ ਦੇ ਸਪੇਸ ਦੇ ਨਾਲ, ਆ ਵੀ 3 ਦੇ, ਆ ਵੀ 3 ਦੇ। ਜੇ ਆਪਾਂ ਇਹ 'ਚ ਲੈਸ ਅਟੈਚ ਕਰਨੀ ਹੁੰਦੀ ਹੁਣ ਇੱਥੇ, ਠੀਕ ਹੈ ਜੀ, ਉੱਥੇ ਆਪਾਂ 3 ਇੰਚ ਦਾ ਫੇਰ ਸਪੇਸ ਦਿੰਦੇ। ਇਹਨਾਂ ਨੇ ਲੈਸ ਆਪਣੇ ਤੋਂ ਅਟੈਚ ਨਹੀਂ ਕਰਵਾਈ, ਇਸ ਕਰਕੇ ਆਪਾਂ ਨਹੀਂ ਕੀਤੀ। ਵੈਸੇ ਤੁਸੀਂ 3 ਇੰਚ ਦਾ ਸਪੇਸ ਛੱਡ ਕੇ ਲੈਸ ਅਟੈਚ ਕਰ ਸਕਦੇ ਹੋ ਇੱਥੇ। ਹੁਣ ਜਿਹੜੀ ਆਪਣੀ ਬੈਲਟ ਹੈ ਜਿਹੜੀ 24 ਇੰਚ ਹੈ, ਠੀਕ ਹੈ, 24 ਇੰਚ ਬੈਲਟ ਦੇ ਅਕੋਰਡਿੰਗ ਆਪਾਂ ਸਟ੍ਰੇਟ ਸਲਵਾਰ ਜਿਹੜਾ ਵੱਡੇ ਵਰ ਦਾ ਕੱਪੜਾ, ਠੀਕ ਹੈ ਜੀ, ਧਿਆਨ ਰੱਖਿਓ ਇਸ ਗੱਲ ਦਾ। ਆਪਾਂ ਇੱਥੋਂ 4 ਇੰਚ ਜਿਹੜਾ ਝੋਲੀ ਕੋਲੋਂ ਸਪੇਸ ਦੇਵਾਂਗੇ, ਨਹੀਂ ਤਾਂ ਜਿਹੜੇ ਵਲ ਹੈ ਸਾਰੇ ਅੱਗੇ ਆ ਕੇ ਇਕੱਠੇ ਹੋ ਜਾਣਗੇ, ਠੀਕ ਹੈ। ਆਪਣੀ ਸਲਵਾਰ ਦਾ ਜਿਹੜਾ ਪੌਂਚਾ ਟੇਢਾ ਵੀ ਨਾ ਜਾਵੇ ਤੇ ਆਪਣੇ ਜਿਹੜੇ ਵਲ ਹੈ ਫਰੰਟ ਤੇ ਵੀ ਨਾ ਇਕੱਠੇ ਹੋਣ, ਇਸ ਕਰਕੇ ਆਪਾਂ 4 ਇੰਚ ਦਾ ਸਪੇਸ ਦਿੱਤਾ ਹੈਗਾ। ਪਿਛਲੇ ਵਲ ਤੁਸੀਂ ਪਹਿਲਾਂ ਪਾ ਲੈਣੇ ਆ, ਠੀਕ ਹੈ, ਇਹ ਮੈਂ ਪਾਏ ਨਹੀਂ ਹੋਏ, ਬਟ ਪਾ ਲੈਣੇ ਚਾਹੀਦੇ ਪਹਿਲਾਂ, ਇਸ ਕਰਕੇ। ਇਸ ਤੋਂ ਬਾਅਦ ਆਪਾਂ ਜਿਹੜੇ ਵਲ ਪਾਉਣੇ ਇੱਥੋਂ ਸ਼ੁਰੂ ਕਰਾਂਗੇ, ਠੀਕ ਹੈ, ਇੱਥੋਂ ਆਪਾਂ ਵਲ ਪਾਵਾਂਗੇ। ਆਪਣੇ ਜਿਹੜੇ ਵਲ ਹੈਗੇ, ਆਹ ਵਾਲਾ ਕੱਟ ਦੇਖ ਰਹੇ ਹੋ ਤੁਸੀਂ, ਜਿਹੜਾ ਆਪਣਾ ਇਸ ਵਿੱਚ ਵਾਲਾ ਕੱਟ ਹੈ, ਇਹ ਆਪਾਂ ਇੱਥੇ ਕੱਟ ਪਾ ਕੇ ਰੱਖਦੇ, ਪੌਂਚੇ ਵਾਲਾ ਕੱਟ ਹੈ ਇਹ, ਠੀਕ ਹੈ, ਪੌਂਚੇ ਦੀ ਕਰੀਜ਼ ਵਾਲਾ ਕੱਟ ਹੋ ਗਿਆ। ਇਹ ਜਿਹੜੇ ਆਪਣੇ ਵਲ ਹੈ 8 ਇੰਚ ਦੇ ਵਿੱਚ ਵਿੱਚ ਆਵੇ, ਇਹ ਵਾਲਾ ਆਪਣਾ ਜਿਹੜਾ ਕੱਟ ਹੈ 8 ਇੰਚ ਦੇ ਵਿੱਚ ਵਿੱਚ ਰਹਿਣਾ ਚਾਹੀਦਾ, ਨਹੀਂ ਤਾਂ ਆਪਣਾ ਜਿਹੜਾ ਸਲਵਾਰ ਦਾ ਪੌਂਚਾ ਟੇਢਾ ਜਾਂਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਿਹੜੀ ਸਲਵਾਰ ਦੇ ਪਿੰਟੈਕਸ ਉਹ ਸਾਰੇ ਪ੍ਰੈਸ ਕਰ ਲੈਣੇ ਆ, ਠੀਕ ਹੈ ਜੀ। ਜੇ ਤੁਹਾਨੂੰ ਕਿਤੋਂ ਵੀ ਕੋਈ ਸਮਝ ਨਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਡੀ ਜਿਹੜੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੀ, ਠੀਕ ਹੈ ਜੀ। ਦੇਖੋ, ਇਸ ਤਰੀਕੇ ਨਾਲ ਆਪਾਂ ਇਸ ਸਾਈਡ ਨੂੰ ਪ੍ਰੈਸ ਕਰ ਲੈਣੇ, ਆਪਾਂ ਸਾਰੇ ਜਿਹੜੇ ਪਿੰਟੈਕਸ ਹੈਗੇ ਉਹ ਪ੍ਰੈਸ ਕਰ ਲੈਣੇ, ਠੀਕ ਹੈ ਜੀ। ਇਸ ਤਰੀਕੇ ਨਾਲ ਪੂਰੀ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਸਲਵਾਰ ਬਣ ਕੇ ਰੈਡੀ ਹੋਊਗੀ। ਇਸ ਤੋਂ ਬਾਅਦ ਆਪਾਂ ਬੈਕ ਸਾਈਡ ਵਾਲੇ ਵਲ ਪਾਉਣੇ ਹੈਗੇ। ਬੈਕ ਸਾਈਡ ਵਾਲੇ ਵਲ ਪਾਉਣ ਤੋਂ ਬਾਅਦ ਆਪਾਂ ਦੋਨੋਂ ਸਾਈਡਾਂ ਤੇ 4-4 ਇੰਚ ਦੇ ਜਿਹੜੇ ਨਿਸ਼ਾਨ ਲਾਉਣੇ ਹੈਗੇ, ਜਿੱਥੋਂ ਆਪਾਂ ਵਲ ਪਾਉਣੇ ਸਟਾਰਟ ਕਰਨੇ ਆ, ਠੀਕ ਹੈ ਜੀ। ਇਹ ਆਪਣੀ ਸਟ੍ਰੇਟ ਸਲਵਾਰ ਹੈ, ਇਸ ਕਰਕੇ ਆਪਾਂ 4-4 ਇੰਚ ਛੱਡਿਆ ਹੋਇਆ ਅੱਗੇ। ਆਹ ਦੇਖੋ, 24 ਇੰਚ ਦੀ ਜਿਹੜੀ ਆਪਣੀ ਬੈਲਟ ਹੈਗੀ ਆ, ਦੇਖੋ ਆਪਾਂ ਇੱਥੋਂ ਵਲ ਪਾਉਣੇ ਸਟਾਰਟ ਕਰਾਂਗੇ ਇਸ ਤਰੀਕੇ। ਇੱਥੋਂ ਆਪਾਂ ਵਲ ਪਾਉਂਦੇ ਜਾਵਾਂਗੇ, ਠੀਕ ਹੈ ਜੀ। ਜਿਹੜਾ ਆਪਣਾ ਕੱਟ ਵਾਲਾ ਵਲ ਹੈ ਨਾ, ਇਹ ਵਲ ਮੈਂ ਥੋੜ੍ਹੇ ਜਿਹੇ ਵੈਸੇ ਮੋਟੇ ਪਈ ਜਾਂਦੇ ਆ, ਕੋਈ ਗੱਲ ਨਹੀਂ, ਉਹ ਜਦੋਂ ਆਪਾਂ ਸਟਿਚ ਕਰਾਂਗੇ ਉਦੋਂ ਸਹੀ ਪੈਣਗੇ। ਇਹ ਆਪਣਾ ਜਿਹੜਾ ਵਲ ਹੈ 8 ਇੰਚ ਦੇ ਵਿੱਚ ਵਿੱਚ ਆਵੇ, ਨਹੀਂ ਤਾਂ ਜਿਹੜੀ ਸਲਵਾਰ ਦਾ ਜਿਹੜਾ ਤੁਹਾਡਾ ਪੌਂਚਾ ਹੈਗਾ ਉਹ ਸਾਈਡ ਤੇ ਜਾਊਗਾ। ਇਹ 8 ਇੰਚ ਦੇ ਵਿੱਚ ਵਿੱਚ ਆਵੇ। ਉਸ ਤੋਂ ਬਾਅਦ ਤੁਸੀਂ ਇੱਕ ਦੋ ਵਲ ਹੋਰ ਵੀ ਚੱਕ ਸਕਦੇ ਹੋ। ਪਿੰਟੈਕਸ ਹੈ ਜਿਹੜੀ ਇਸ ਤਰੀਕੇ ਨਾਲ ਇੱਧਰ ਨੂੰ ਰੱਖਣੀ ਹੈ, ਇੱਧਰ ਵਾਲੇ ਆਪਣੇ ਇੱਧਰ ਨੂੰ ਰੱਖਣੇ ਹੈਗੇ, ਇੱਧਰ ਵਾਲੇ ਇੱਧਰ ਨੂੰ ਰੱਖਣੇ, ਠੀਕ ਹੈ ਜੀ। ਜੇ ਕਿਤੇ ਤੁਹਾਨੂੰ ਕੁਝ ਵੀ ਸਮਝ ਨਾ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਹੁਣ ਆਪਾਂ ਬੈਲਟ ਰੈਡੀ ਕਰਾਂਗੇ, ਠੀਕ ਹੈ ਜੀ। ਬੈਲਟ ਦੀ ਮੈਂ ਸਟਿਚ ਹੈ ਜਿਹੜੀ ਉਹ ਕਰ ਲੈਤੀ ਇੱਕ ਸਾਈਡ ਤੋਂ, ਦੇਖੋ ਇੱਕ ਸਾਈਡ ਤੋਂ ਰਹਿੰਦੀ ਹਾਲੇ। ਦੇਖੋ ਚਿੜੀ ਕਿਵੇਂ ਬਣਾਉਂਦੇ ਆਪਾਂ ਬੈਲਟ ਦੀ ਜਿਹੜੀ। ਇਸ ਤਰੀਕੇ ਨਾਲ ਆਪਾਂ ਦੇਖੋ ਰੱਖ ਲਈ। ਆਪਣੀ ਜਿਹੜੀ ਬੈਲਟ ਹੈ ਉਹ 4.5 ਇੰਚ ਰੈਡੀ ਹੈ, ਇਸ ਕਰਕੇ ਆਪਾਂ 5 ਇੰਚ ਤੇ ਚਿੜੀ ਬਣਾਉਣੀ। ਇਹ ਕੱਪੜਾ ਥੋੜ੍ਹਾ ਜਿਹਾ ਕਾਟਨ ਦਾ, ਇਸ ਕਰਕੇ ਮੈਂ ਕੱਪੜਾ ਵੱਧ ਲੈਤਾ ਤਾਂ ਜੋ ਆਪਣੀ ਸਲਵਾਰ ਹੈ ਜਿਹੜੀ ਉਹ ਉੱਚੀ ਵੀ ਹੁੰਦੀ ਹੈ ਤਾਂ ਆਪਾਂ ਨੇਫੇ 'ਚੋਂ ਕੱਪੜਾ ਕੱਢ ਸਕੀਏ। ਇਸ ਕਰਕੇ ਸਲਵਾਰ ਦਾ ਕੱਪੜਾ ਜਿਹੜਾ ਬੈਲਟ ਦਾ ਉਹ ਜ਼ਿਆਦਾ ਲੈਤਾ ਮੈਂ। ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰਾਂਗੇ ਚਿੜੀ ਬਣਾਉਣ ਵਾਸਤੇ। ਦੇਖੋ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜਿਹੜੀ ਆਪਾਂ ਜਿਹੜੀ ਬੈਲਟ ਹੈ ਆਪਣੀ 4.5 ਇੰਚ ਰੈਡੀ ਕਰਨੀ ਹੈ, ਆਪਾਂ 5 ਇੰਚ ਬੈਲਟ ਰੱਖੀ ਹੈ। ਦੇਖੋ ਇਸ ਤਰੀਕੇ ਨਾਲ ਆਪਾਂ ਨੇਫਾ ਭੰਨਾਂਗੇ ਇਹਦਾ, ਮਤਲਬ ਨੇਫਾ ਬਣਾਵਾਂਗੇ ਸਲਵਾਰ ਦਾ। ਬੈਲਟ ਹਮੇਸ਼ਾ ਹੀ 4 4.5 ਇੰਚ ਦੀ ਰੈਡੀ ਕਰਿਆ ਕਰੋ ਤਾਂ ਜੋ ਜੇ ਸਲਵਾਰ ਆਪਣੀ ਉੱਚੀ ਵੀ ਹੁੰਦੀ ਹੈ, ਕਦੇ ਕੱਪੜਾ ਚੜ੍ਹਦਾ ਵੀ ਹੈ ਤਾਂ ਆਪਾਂ ਨੇਫੇ ਤੋਂ ਕੱਪੜਾ ਕੱਢ ਸਕੀਏ ਫਿਰ, ਨਹੀਂ ਤਾਂ ਬੈਲਟ ਜ਼ਿਆਦਾ ਲੰਬੀ ਹੋ ਜਾਂਦੀ ਹੈ ਬੈਲਟ। ਇੱਥੋਂ ਮੋੜ ਕੇ ਸਿਉਣ ਲਾ ਦਿਆ ਕਰੋ, ਠੀਕ ਹੈ ਜੀ, ਨਹੀਂ ਤਾਂ ਜਿਹੜੀ ਚਿੜੀ ਕੋਲੋਂ ਆਪਣਾ ਜਿਹੜਾ ਕੱਪੜਾ ਬਹੁਤ ਛੇਤੀ ਉਤਰਦਾ ਇੱਥੋਂ, ਕਿਉਂਕਿ ਨਾਲਾ ਜਦੋਂ ਪਾ ਲੈਂਦੇ ਹਾਂ ਆਪਾਂ, ਨਾਲੇ ਨਾਲ ਇੱਥੋਂ ਖਿੱਚ ਪੈਂਦੀ ਹੈ ਸਲਵਾਰ 'ਚ। ਆਪਣੀ ਜਿਹੜੀ ਬੈਲਟ ਆ ਉਹ ਰੈਡੀ ਹੋ ਗਈ ਹੈ।
ਹੁਣ ਆਪਾਂ ਜਿਹੜੀ ਸਲਵਾਰ ਦੇ ਵਿੱਚ ਬਲ ਪਾਉਣੇ ਹੈਗੇ, ਉਹ ਇਸ ਤਰੀਕੇ ਨਾਲ ਰੱਖ ਕੇ ਜਿੱਥੇ ਆਪਾਂ ਨਿਸ਼ਾਨ ਲਾਏ ਸੀ 4 ਇੰਚ ਦੇ, ਉੱਥੋਂ ਰੱਖ ਕੇ ਬਲ ਪਾਉਣੇ। ਇਸ ਤਰੀਕੇ ਨਾਲ ਆਪਾਂ ਬਲ ਚੱਕਾਂਗੇ। ਪਿੰਟੈਕਸ ਨੂੰ ਜਿਹੜੇ ਇਸ ਤਰੀਕੇ ਨਾਲ ਪਰਲੇ ਵਾਲੀ ਸਾਈਡ ਹੀ ਰੱਖਣਾ, ਠੀਕ ਹੈ ਜੀ, ਨਹੀਂ ਤਾਂ ਪਿੰਟੈਕਸ ਜਿਹੜੇ ਪਲਟ ਕੇ ਉਹ ਸੋਹਣੇ ਨਹੀਂ ਲੱਗਣੇ, ਫਿਰ ਅੰਦਰ ਨੂੰ ਹੋ ਜਾਣਗੇ ਉਹ ਪਿੰਟੈਕਸ। ਫਿਰ ਆਪਾਂ ਇਹ ਵਾਲਾ ਪੌਂਚੇ ਵਾਲਾ ਬਲ ਪਾਵਾਂਗੇ, ਕਰੀਜ਼ ਵਾਲਾ ਜਿਹੜਾ ਆਪਣਾ ਸਲਵਾਰ ਦੀ। ਹੁਣ ਦੇਖੋ ਆਪਾਂ ਇਹਨੂੰ ਨਾਪ ਕੇ ਦੇਖਾਂਗੇ ਸਲਵਾਰ ਨੂੰ, ਬਲ ਨੂੰ। ਜਿਹੜੀ ਸਲਵਾਰ ਘੁੰਮਦੀ ਹੈ ਨਾ, ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਹਰ ਇੱਕ ਦੀ। ਇਹ ਆਪਣਾ ਜਿਹੜਾ 7 ਇੰਚ ਦੇ ਵਿੱਚ ਵਿੱਚ ਆਇਆ ਦੇਖੋ ਬਲ, ਇਹ ਆਪਣੀ 24 ਇੰਚ ਬੈਲਟ ਹੈ ਜਿਹਦੇ ਆਪਾਂ ਇਹ ਬਲ ਪਾਈ ਜਾਂਦੇ ਹੈਗੇ ਸਲਵਾਰ ਦੇ। ਇਸ ਕਰਕੇ ਦੇਖੋ ਇਹ ਸਲਵਾਰ ਦਾ ਪੌਂਚਾ ਕਦੇ ਨਹੀਂ ਘੁੰਮਦਾ ਸਾਈਡ ਤੇ। ਫਿਰ ਆਪਾਂ ਇਸ ਤੋਂ ਬਾਅਦ ਇੱਕ ਦੋ ਬਲ ਹੋਰ ਜਿਹੜੇ ਪੈਣਗੇ ਉਹ ਪਾ ਦੇਵਾਂਗੇ। ਪਿੰਟੈਕਸ ਨੂੰ ਫੇਰ ਆਪਾਂ ਇਸ ਬਾਹਰਲੀ ਸਾਈਡ ਨੂੰ ਰੱਖਾਂਗੇ ਇੱਧਰ ਨੂੰ। ਇਸੇ ਤਰੀਕੇ ਨਾਲ ਹੀ ਆਪਾਂ ਦੂਜੀ ਸਾਈਡ ਦੇ ਬਲ ਪਾਵਾਂਗੇ। ਜਿਹੜੇ ਆਪਣੇ ਇਹ ਬਲ ਹੈ ਨਾ, ਆਪਣਾ ਕਰੀਜ਼ ਵਾਲਾ ਬਲ ਹੈ ਜਿਹੜਾ ਆਪਾਂ ਕੱਟ ਲਾਇਆ, ਇਹ ਆਪਣਾ 8 ਇੰਚ ਤੋਂ ਉੱਪਰ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਆਪਣੇ ਜਿਹੜੇ ਬਲ ਉਹ ਪੌਂਚਾ ਹੈਗਾ ਸਾਈਡ 'ਤੇ ਜਾਣ ਲੱਗ ਜਾਂਦਾ ਹੈਗਾ। ਬਾਹਲਾ ਅੰਦਰ ਨੂੰ ਵੀ ਨਹੀਂ ਹੋਣਾ ਚਾਹੀਦਾ, ਇਸ ਕਰਕੇ ਆਪਾਂ 4 ਇੰਚ ਦੇ ਨਿਸ਼ਾਨ ਲਾਏ ਵਿਚਾਲੋਂ, ਤੇ ਬਾਹਲਾ ਬਾਹਰ ਨੂੰ ਵੀ ਨਹੀਂ ਜਾਣਾ ਚਾਹੀਦਾ। ਇਹ ਆਪਣਾ ਪਰਫੈਕਟ ਹੁੰਦਾ ਗਾ, ਪੌਂਚਾ ਸਿੱਧਾ ਸਿੱਧਾ ਰਹਿੰਦਾ ਫਿਰ ਆਪਣਾ ਜਿਹੜਾ, ਜੇ ਆਪਣੇ ਬਲ ਸਹੀ ਪਏ ਆ ਤਾਂ। ਇਸੇ ਤਰੀਕੇ ਨਾਲ ਹੀ ਆਪਾਂ ਇਸ ਸਾਈਡ ਤੋਂ ਵੀ 7 ਇੰਚ ਤੱਕ ਹੀ ਆਪਣਾ ਜਿਹੜਾ ਪੌਂਚੇ ਦਾ ਬਲ ਹੈ ਉਹ ਰੱਖਣਾ ਹੈਗਾ। ਇੱਕੋ ਜਿਹੇ ਬਲ ਹੋਣੇ ਚਾਹੀਦੇ ਦੋਨੋਂ ਸਾਈਡ ਦੇ। ਬੈਕ ਵਾਲੇ ਵਲ ਵੀ ਪਾ ਲਵਾਂਗੇ ਆਪਾਂ।
ਬੈਕ ਵਾਲੇ ਵਲ ਹੈ ਜਿਹੜੇ ਆਪਾਂ, ਉਹ ਆਪਾਂ 1-1 ਇੰਚ ਦੀ ਪਾਵਾਂਗੇ, ਬਾਹਲੇ ਵੱਡੇ ਨਹੀਂ ਪਾਉਂਦੇਗੇ, ਕਿਉਂਕਿ ਸਟ੍ਰੇਟ ਸਲਵਾਰ 'ਚ ਆਪਣੇ ਕੱਪੜਾ ਥੋੜ੍ਹਾ ਹੀ ਹੁੰਦਾ ਗਾ। ਵੈਸੇ ਤਾਂ ਆਪਣੇ ਬਾਲੇ ਪੈ ਜਾਂਦੇ ਹੈਗੇ, ਇਹਦੇ ਵਿੱਚ ਆਪਣੇ ਬਾਲੇ ਨਹੀਂ ਪੈਂਦੇ, ਇਸ ਕਰਕੇ ਕੱਪੜਾ ਥੋੜ੍ਹਾ ਹੁੰਦਾ, ਬਾਲੇ 'ਚ ਛੋਟੇ ਪੈਂਦੇ ਆ ਬੈਕ ਸਾਈਡ ਦੇ। ਹੁਣ ਆਪਾਂ ਇਹਦੇ ਨਾਲ ਬੈਲਟ ਅਟੈਚ ਕਰਾਂਗੇ। ਆ ਦੇਖੋ, ਆਪਣੀ ਬਿਲਕੁਲ ਪੂਰਾ ਪੂਰਾ ਰੈਡੀ ਹੋਇਆ ਆਪਣੀ 24 ਇੰਚ ਬੈਲਟ ਹੈ ਨਾ। ਬੈਲਟ ਨੂੰ ਆ ਜਿਹੜਾ ਆਪਾਂ ਹਾਫ ਕਰ ਲੈਂਦੇ ਹਾਂ, ਇੱਥੋਂ ਆਪਾਂ ਦੇਖ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ ਆਪਣੀ ਬੈਲਟ ਪੂਰੀ ਆ ਰਹੀ ਹੈ ਬਿਲਕੁਲ। ਆ ਦੇਖੋ, ਪੂਰੀ ਆ ਰਹੀ ਹੈ ਨਾ ਬਿਲਕੁਲ। ਆ ਦੇਖੋ, ਜੇ ਤੁਹਾਨੂੰ ਕਿਤੋਂ ਵੀ ਸਮਝ ਨਾ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਦੇਖੋ ਚਿੜੀ ਵਾਲਾ ਜਿਹੜਾ ਸਾਈਡ ਆ ਉਹ ਆਪਾਂ ਅਗਲੀ ਸਾਈਡ ਰੱਖ ਲਈ, ਆਪਾਂ ਆਪਣੀ ਜਿਹੜੀ ਬੈਲਟ ਅਟੈਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਦੇਖੋ ਬੈਲਟ ਆਪਣੀ ਜਿਹੜੀ ਪੂਰੀ ਪੂਰੀ ਬਿਲਕੁਲ ਪੂਰੀ ਪੂਰੀ ਆ ਰਹੀ ਹੈ ਜਮਾਂ। ਜਿਹੜੀ ਬੈਕ ਵਾਲੀ ਸੀਨ ਆ ਉਹ ਆਪਾਂ ਬੈਕ ਵਾਲੀ ਸੀਨ ਨਾਲ ਮਿਲਾ ਕੇ ਦੇਖਾਂਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਦੇਖੋ, ਇਸ ਤਰੀਕੇ ਨਾਲ ਆਪਣੇ ਜਿਹੜੇ ਵਲ ਹੈ ਉਹ ਬਣ ਗਏ।
ਧੰਨਵਾਦ ਜੀ।